ਮਾਣਯੋਗ ਅਸ਼ਵਨੀ ਕਪੂਰ IPS SSP Tarn Taran ਦੇ ਵੱਲੋਂ ਮਾੜੇ ਅਨਸਰਾਂ ਦੇ ਖਿਲਾਫ ਵਿੱਢੀ ਗਈ ਮੁਹਿੰਮ ਦੇ ਤਹਿਤ ਮਨਿੰਦਰ ਸਿੰਘ IPS ਅਤੇ ਵਿਸ਼ਾਲਜੀਤ ਸਿੰਘ ਐਸਪੀ ਇਨਵੈਸਟੀਗੇਸ਼ਨ Tarntaran ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਪੁਲਿਸ ਪਾਰਟੀ ਦੇ ਵੱਲੋਂ ਗਸ਼ਤ ਕਰਦੇ ਹੋਏ ਜਦੋਂ ਪੁਲਿਸ ਪਾਰਟੀ ਪਹੂਵਿੰਡ ਪਹੁੰਚੀ ਆ ਤਾਂ ਭਿੱਖੀਵਿੰਡ ਤੋਂ ਖਾਲੜਾ ਸਾਈਡ ਤਿੰਨ ਨੌਜਵਾਨ ਮੋਟਰਸਾਈਕਲ ਤੇ ਆ ਰਹੇ ਸੀ, ਜੋ ਕਿ ਪਿੱਛੇ ਬੈਠੇ ਨੌਜਵਾਨ ਦੇ ਹੱਥ ਦੇ ਵਿੱਚ ਦਾਤਰ ਸੀ ਅਤੇ ਇਸ ਨੂੰ ASI ਦੇ ਵੱਲੋਂ ਰੁਕਣ ਦਾ ਇਸ਼ਾਰਾ ਕੀਤਾ ਗਿਆ। ਜਦੋਂ ਤਿੰਨੋਂ ਨੌਜਵਾਨ ਪੁਲਿਸ ਪਾਰਟੀ ਨੂੰ ਦੇਖ ਕੇ ਰੁਕਣ ਦੀ ਬਜਾਏ ਯੂ ਟਰਨ ਮਾਰ ਕੇ ਭੱਜਣ ਦੀ ਕੋਸ਼ਿਸ਼ ਕਰਦੇ ਨਜ਼ਰ ਆਏ। ਸੋ ਇਸੇ ਦੌਰਾਨ ਮੋਟਰਸਾਈਕਲ ਚਾਲਕ ਰਾਕੇਸ਼ ਕੁਮਾਰ ਉਰਫ ਸਨੂ ਨੇ ਘਬਰਾ ਕੇ ਆਪਣਾ ਮੋਟਰਸਾਈਕਲ ਗੱਡੀ ਦੇ ਵਿੱਚ ਮਾਰਿਆ ਅਤੇ ਆਪਣਾ ਮੋਟਰਸਾਈਕਲ ਸੁੱਟ ਕੇ ਪੈਲੀਆਂ ਵੱਲ ਨੂੰ ਭੱਜਿਆ, ਜਿਸ ਦੇ ਵਿੱਚ ਉਹ ਗੁਰਪ੍ਰੀਤ ਸਿੰਘ ਉਰਫ ਨਿੱਕਾ ਪੁੱਤਰ ਬਖਸ਼ੀਸ਼ ਸਿੰਘ ਵਾਸੀ ਕੁੱਲਾਂ ਥਾਣਾ ਕੱਚਾ ਪੱਕਾ ਨੇ ਆਪਣੇ ਹੱਥ ਦੇ ਵਿੱਚ ਫੜੇ ਪਿਸਟਲ 32 ਬੋਰ ਦੇ ਨਾਲ ਮਾਰ ਦੇਣ ਦੀ ਨੀਅਤ ਦੇ ਨਾਲ ਪੁਲਿਸ ਪਾਰਟੀ ਤੇ ਹਮਲਾ ਕੀਤਾ, ਫਾਇਰ ਕੀਤੇ ਗਏ। ਸੋ ਇਸੇ ਦੌਰਾਨ ਨੌਜਵਾਨਾਂ ਨੂੰ ਜਿਹੜਾ ਕਾਬੂ ਕੀਤਾ ਗਿਆ ਤੇ ਹੁਣ ਇਹ ਪੁਲਿਸ ਦੀ ਗ੍ਰਿਫਤ ਦੇ ਵਿੱਚ ਨੇ।
ਦੇਖੋ, ਮਾਨਯੋਗ ਐਸਐਸਪੀ ਸ਼੍ਰੀ ਅਸ਼ਵਨੀ ਕਪੂਰ IPS ਵੱਲੋਂ ਜਿਹੜੇ ਮਾੜੇ ਅਨਸਰਾਂ ਦੇ ਖਿਲਾਫ ਮੁਹਿੰਮ ਸ਼ੁਰੂ ਕੀਤੀ ਗਈ ਹੈ। ਇਸ ਤਹਿਤ ਭਿੱਖੀਵਿੰਡ ਸਬ ਡਿਵੀਜ਼ਨ ਦੇ ਵਿੱਚ ਜਿੱਥੇ ਹੀਰੋਇਨ, ਡਰੋਨ ਤੇ ਡਰੋਨ ਦੇ ਨਾਲ ਹੀਰੋਇਨ ਰਿਕਵਰ ਕੀਤੀ ਆ, ਉੱਥੇ ਮਾੜੇ ਅਨਸਰਾਂ ਦੇ ਖਿਲਾਫ ਵੀ ਜਿਹੜੀ ਆ ਕਾਰਵਾਈ ਕੀਤੀ ਜਾ ਰਹੀ ਹੈ। ਕੱਲ੍ਹ 23/10/23 ਨੂੰ ਜਿਹੜੀ ਪੁਲਿਸ ਪਾਰਟੀ ਆ ਉਹ ਆਪਣੇ ਏਰੀਏ ਦੇ ਵਿੱਚ ਸੀ ਥਾਣਾ ਭਿੱਖੀਵਿੰਡ ਦੀ, ਤੇ ਉਹਨਾਂ ਨੇ ਤਿੰਨ ਜਿਹੜੇ ਦੋਸ਼ੀ ਨੇ, ਦਲਜੀਤ ਸਿੰਘ, ਗੁਰਪ੍ਰੀਤ ਸਿੰਘ ਤੇ ਰਕੇਸ਼ ਕੁਮਾਰ, ਜਿਹੜੇ ਕੁੱਲੇ ਪਿੰਡ ਦੇ ਰਹਿਣ ਵਾਲੇ ਨੇ, ਇਹਨਾਂ ਨੂੰ ਗ੍ਰਿਫਤਾਰ ਕੀਤਾ। ਇਹਨਾਂ ਦੇ ਕੋਲੋਂ 32 ਬੋਰ ਦਾ ਇੱਕ ਪਿਸਟਲ, ਇੱਕ ਖੋਲ, ਇੱਕ ਦਾਤਰ ਤੇ ਇੱਕ ਮੋਟਰਸਾਈਕਲ ਰਿਕਵਰ ਕੀਤਾ। ਇੱਥੇ ਮੈਂ ਦੱਸਣਾ ਚਾਹਾਂਗਾ, ਜਿਹੜੇ ਦਲਜੀਤ ਸਿੰਘ ਆ, ਇਹ ਜਿਹੜਾ ਥਾਣਾ ਕੱਚਾ ਪੱਕਾ ਦੇ 379 411 ਜਿਹੜੀ ਖੋਹ ਦਾ, ਚੋਰੀ ਦਾ ਮੋਟਰਸਾਈਕਲ ਆ, ਇਹਦੇ ਭਰਾ ਤੇ ਵੀ ਦਰਜ ਸੀ, ਇਹ ਵੀ ਵਾਂਟਡ ਸੀ ਤੇ ਇਹਦੇ ਖਿਲਾਫ ਵੀ ਵਾਰੰਟ ਚੱਲ ਰਹੀ ਸੀ। ਜਿਹੜਾ ਗੁਰਪ੍ਰੀਤ ਸਿੰਘ ਆ, ਇਸ ਦੇ ਖਿਲਾਫ ਪਹਿਲਾਂ ਵੀ ਜਿਹੜੇ ਦੋ ਇਸੇ ਤਰ੍ਹਾਂ ਦੇ 307 34 IPC ਤੇ 25 27 54 59 ਆਰਮਜ਼ ਐਕਟ ਤੇ ਇੱਕ ਜਿਹੜਾ ਇਹਦੇ ਖਿਲਾਫ NDPS act ਦਾ ਕੇਸ ਆਲਰੇਡੀ ਥਾਣਾ ਕੱਚਾ ਪੱਕਾ ਤੇ ਥਾਣਾ ਸਿਟੀ ਪੱਟੀ ਦੇ ਵਿੱਚ ਰਜਿਸਟਰ ਆ। ਇਹਨਾਂ ਨੇ ਜਿਹੜਾ ਇਹ ਪਿਸਤੌਲ ਜਿਹੜਾ ਇਹ ਲਿਆ ਸੀਗਾ, ਇਸ ਸਬੰਧ ਦੇ ਵਿੱਚ ਅੱਜ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਤੇ ਕੋਰਟ ਤੋਂ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਗਿਆ। ਰਿਮਾਂਡ ਹਾਸਲ ਕਰਕੇ ਤੇ ਇਹਨਾਂ ਪਾਸੋਂ ਜਿਹੜੀ ਆ ਵੱਖ-ਵੱਖ ਸੋਰਸਿਸ ਰਾਹੀਂ ਜਿਹੜੀ ਪੁੱਛਗਿੱਛ ਕੀਤੀ ਜਾਊਗੀ, ਇਹ ਪਿਸਟਲ ਕਿੱਥੋਂ ਆਇਆ ਤੇ ਇਸ ਪਿਸਟਲ ਦੇ ਨਾਲ ਕੀ ਕੀ ਵਾਰਦਾਤਾਂ ਕੀਤੀਆਂ ਤੇ ਇਹਦੀਆਂ ਹੋਰ ਪ੍ਰਾਪਤੀਆਂ ਹੋਣ ਦੀ ਜਿਹੜੀ ਸਾਨੂੰ ਸੰਭਾਵਨਾ।
ਕਿੰਨੇ ਦਿਨਾਂ ਦਾ ਸਰ ਰਿਮਾਂਡ ਜਿਹੜਾ ਲਿਆ ਗਿਆ?
ਇਹ 2 ਦਿਨ ਦਾ ਰਿਮਾਂਡ ਜਿਹੜਾ, ਪੁਲਿਸ ਰਿਮਾਂਡ ਜਿਹੜਾ ਅੱਜ ਇਹਨਾਂ ਨੂੰ ਪੇਸ਼ ਕੀਤਾ ਸੀ ਕੋਰਟ ਦੇ ਵਿੱਚ, 2 ਦਿਨ ਦਾ ਇਹਨਾਂ ਦਾ ਰਿਮਾਂਡ ਮਿਲਿਆ। ਰਿਮਾਂਡ ਦੌਰਾਨ ਇਹਨਾਂ ਦੇ ਕੋਲੋਂ ਵੈਪਨ ਤੇ ਜਿੱਦਾਂ ਇਹਨਾਂ ਦੇ ਖਿਲਾਫ ਇਹਨਾਂ ਦਾ ਪਿਛੋਕੜ ਆ ਚੋਰੀ ਦੇ ਵਹੀਕਲ ਸੰਬੰਧੀ ਤੇ NDPS act ਸੰਬੰਧੀ, ਇਹਦੇ ਸੰਬੰਧੀ ਜਿਹੜੀ ਆ ਹੋਰ ਇਨਵੈਸਟੀਗੇਸ਼ਨ ਅਮਲ ਦੇ ਵਿੱਚ ਲਿਆਂਦੀ ਜਾਊ।